ਉਹਨਾਂ ਤੋਂ ਹੱਕ ਲੈਣ ਦੇ ਕੰਮ ਪੂਰੇ ਕਰਾਉਣ ਵਾਲਾ ਗੁਰੂ ਆਪ ਹੀ ਹੈ। ਗੁਰੂ ਤੇ ਨਿਸ਼ਚਾ ਰੱਖੋ, ਜ਼ਰੂਰ ਪੂਰੇ ਕਰਾਵੇਗਾ। ਪਿੱਛੇ ਕਰਵਾਏ ਕਰਵਾ ਰਿਹਾ ਹੈ, ਆਉਣ ਵਾਲੇ ਸਮੇਂ ਵਿੱਚ ਕਰਵਾਵੇਗਾ।
ਈਹਾ ਸੁਖ ਆਗੈ ਮੁਖ ਉਜਲ।
ਜਿਹੜਾ ਨਾਮ ਜਪਦਾ ਨੂੰ ਐਸ ਲੋਕ ਵਿੱਚ ਵੀ ਸੁੱਖ ਤੇ ਅੱਗੇ ਵੀ ਮੁਖ ਉਜਲਾ। ਆਗੈ ਸੁਖ ਮੇਰੇ ਮੀਤਾ, ਪਾਤਸ਼ਾਹ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬੰਤ ਬਣਾਈ ਫਿਰ ਡੋਲਤ ਕਤਹੂ ਨਾਹੀ।
ਮਿਟ ਗਏ ਆਵਣ ਜਾਣੇ।
ਫੇਰ ਪੜ੍ਹ ਪੰਕਤੀ ਹਾਂ।
ਈਹਾ ਸੁਖ ਆਗੈ ਮੁਖ ਉਜਲ।
ਇੰਨਿਆਂ ਅੱਖਰਾਂ ਦੇ ਵਿੱਚ ਉਪਾਸ਼ਕ ਦੀ ਅਵਸਥਾ ਦੱਸੀ ਹੈ। ਜਿਹੜੇ ਉਪਾਸ਼ਕ ਹਨ ਉਹਨਾਂ ਨੂੰ ਇੱਥੇ ਵੀ ਸੁੱਖ ਤੇ ਅੱਗੇ ਮੁਖ ਉਜਲਾ ਹੁੰਦਾ, ਅੰਤःਕਰਨ ਵੀ ਉਹਨਾਂ ਦਾ ਉਜਲਾ ਪਵਿੱਤਰ ਹੈ। ਉਪਾਸ਼ਕ ਜਿਹੜੇ ਹਨ ਜਗਿਆਸੂ,
ਮਿਟ ਗਏ ਆਵਣ ਜਾਣੇ।
ਜਿਹੜੇ ਬ੍ਰਹਮ ਗਿਆਨੀ ਹੈ, ਜਿਨ੍ਹਾਂ ਨੂੰ ਵਾਸ਼ਨਾ ਕਿਸੇ ਪ੍ਰਕਾਰ ਦੀ ਨਹੀਂ, ਉਹਨਾਂ ਦਾ ਜੰਮ ਕੇ ਆਉਣਾ ਤੇ ਮਰ ਕੇ ਜਾਣਾ, ਇਹ ਚੁਰਾਸੀ ਦਾ ਗੇੜਾ ਕੱਟਿਆ ਗਿਆ ਮਹਾਂਪੁਰਖਾਂ ਦਾ।
ਨਿਰਭਉ ਭਏ ਹਿਰਦੈ ਨਾਮ ਵਸਿਆ।
ਉਹਨਾਂ ਦੀ ਅਵਸਥਾ ਕੀ ਹੋ ਗਈ? ਕਹਿੰਦੇ ਹਿਰਦਾ ਨਾਮ ਵਸਿਆ ਨਿਰਭਉ ਭਏ। ਨਿਰਭਉ ਇੱਕ ਦਾ ਵਾਚਕ ਹੈ, ਭੈ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ, ਨਿਰਭਉ ਨਿਰੰਕਾਰ ਸੱਚ ਏਕ। ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਮੰਤਰ ਨਾਮ ਵਸ ਗਿਆ, ਉਹ ਨਿਰਭਉ ਦਾ ਭੈ ਰੂਪ ਹੀ ਹੋ ਗਏ। ਹਰ ਕਾ ਸੇਵਕ ਹਰੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ।
ਆਪਣੇ ਸਤਿਗੁਰ ਕੈ ਮਨ ਭਾਣੇ।
ਉਹ ਆਪਣੇ ਸਤਿਗੁਰੂ ਦੇ ਮਨ 'ਚ ਭਾ ਗਏ, ਆਪਣੇ ਸਤਿਗੁਰੂ ਦਾ ਮਨ 'ਚ ਭਾਣਾ ਮੰਨਦੇ ਆ। ਜਿਨ੍ਹਾਂ ਨੇ ਭਾਣਾ ਮੰਨਿਆ ਉਹ ਭਾਣੇ ਭਾ ਗਏ। ਜਿਹੜੇ ਭਾ ਗਏ ਉਹਨਾਂ ਦੇ ਵਿੱਚ ਮਨ 'ਚ ਭਾਣੇ ਪ੍ਰਕਾਸ਼ ਹੋ ਗਿਆ। ਭਾ ਨਾਮ ਸੂਰਜ ਦਾ, ਸੂਰਜ ਤੋਂ ਪ੍ਰਕਾਸ਼ ਲੈਣਾ, ਭਾਣੇ ਨਾਲ ਭਾਉਣ ਦਾ ਭਾ ਗਏ ਤੇ ਭਾਣੇ ਨੂੰ ਮੰਨਦੇ ਹਨ।
ਊਠਤ ਬੈਠਤ ਹਰ ਗੁਣ ਗਾਵਾ।
ਸੱਚੇ ਪਾਤਸ਼ਾਹ ਜੀ ਨਾਮ ਕਿੰਨਾ ਕੁ ਚਿਰ ਜਪਣਾ ਚਾਹੀਦਾ? ਅੱਜ ਕੱਲ੍ਹ ਵੀ ਬਹੁਤਾ ਹੀ ਪੁੱਛਦੇ ਰਹਿੰਦੇ ਆ, ਭਾਈ ਗੁਰੂ ਤੋਂ ਪੁੱਛ ਲਓ, ਮਨੁੱਖ ਦੇ ਦੱਸੇ ਤਾਂ ਯਕੀਨ ਨਹੀਂ ਆਉਣਾ। ਸਤਿਗੁਰੂ ਕਹਿੰਦੇ ਉੱਠਦਿਆਂ ਤੇ ਬਹਿੰਦਿਆਂ ਹੋਇਆਂ ਹਰੀ ਦੇ ਗੁਣਾਂ ਨੂੰ ਗਾਉਣਾ ਕਰੋ। ਹਰੀ ਦੇ ਗੁਣਾਂ ਨੂੰ ਗਾਉਣ ਤੋਂ ਮਿਲੇਗਾ ਕੀ ਜੀ?
ਦੁਖ ਦਰਦ ਭਰਮ ਭਾਗਾ।
ਮਹਾਰਾਜ ਕਹਿੰਦੇ ਉੱਠਦਿਆਂ ਬੈਠਦਿਆਂ ਨਾਮ ਜਪੇਗਾ, ਉਹਨਾਂ ਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ, ਪੰਜ ਪ੍ਰਕਾਰ ਦਾ ਭਰਮ ਜਿਹੜਾ ਭਾਗਾ ਨੱਸ ਜਾਵੇਗਾ, ਦੂਰ ਹੋ ਜਾਵੇਗਾ। ਜਿਹੜੇ ਜਪਦੇ ਉਹਨਾਂ ਦਾ ਹੋ ਰਿਹਾ ਹੈ, ਜਿਹੜੇ ਜਪਣਗੇ ਉਹਨਾਂ ਦਾ ਹੋਵੇਗਾ, ਜਿਹੜੇ ਜਪਦੇ ਸੀ ਪਿੱਛੇ ਉਹਨਾਂ ਦਾ ਹੋ ਗਿਆ।
ਕਹੋ ਨਾਨਕ ਤਾਕੇ ਪੂਰ ਕਰਮਾ।
ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਤੇ ਪੂਰੀ ਕਰਮਾਂ ਬਖਸ਼ਿਸ਼ ਹੈ, ਉਹਨਾਂ ਦੇ ਪੂਰੇ ਕਰਮਾਂ ਕਰਮ ਹਨ। ਫਾਰਸੀ ਦਾ ਅੱਖਰ ਮੰਨ ਕੇ ਕਰਮਾਂ ਬਖਸ਼ਿਸ਼ ਦਾ ਨਾਮ ਹੈ, ਦੇਸ਼ ਭਾਸ਼ਾ ਬੋਲੀ ਚ ਕਰਮ ਨਾਮ ਕਰਮਾਂ ਦਾ ਹੈ। ਉਹਨਾਂ ਦੇ ਪੂਰੇ ਕਰਮ ਚੰਗੇ ਸੋਹਾਨ ਪੂਰਬਲੇ ਭਾਗ ਲੇਖ ਤੇ ਕਰਮਾਂ ਉਹਨਾਂ ਤੇ ਬਖਸ਼ਿਸ਼ ਹੈ। ਕਿੰਨਾ ਤੇ
ਜਾ ਕਾ ਗੁਰ ਚਰਨੀ ਮਨ ਲਾਗਾ।
ਜਿਨ੍ਹਾਂ ਦਾ ਭਾਈ ਗੁਰੂ ਦੇ ਚਰਨਾਂ ਵਿੱਚ ਮਨ ਲੱਗ ਗਿਆ ਹੈ, ਜਿਨ੍ਹਾਂ ਦਾ ਗੁਰੂ ਦੇ ਚਰਨਾਂ ਵਿੱਚ ਮਨ ਲੱਗ ਗਿਆ ਹੈ, ਉਹਨਾਂ ਦੇ ਪੂਰੇ ਕਰਮ ਹਨ। ਪਰ ਚਰਨਾਂ ਦਾ ਬੜਾ ਭਾਰੀ ਰੌਲਾ ਹੈ। ਕਈ ਅੱਜ ਕੱਲ੍ਹ ਦੇ ਪਖੰਡੀ ਕਹਿੰਦੇ ਹਨ ਜੀ ਸਾਡੇ ਚਰਨ ਚੰਗੇ ਧੋ ਕੇ ਪੀ ਲਿਆ ਕਰੋ। ਖਾਲਸਾ ਜੀ, ਚਰਨ ਕੇਵਲ ਗੁਰੂ ਕੀ ਬਾਣੀ ਦੇ ਹਨ। ਹਿਰਦਾ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ, ਚਿੱਤ ਚਰਨ ਨਾਮ ਗੁਰੂ ਕੇ ਜਿਹੜੇ ਸ਼ਬਦ ਰੂਪੀ ਚਰਨ ਹੈ, ਜਿਨ੍ਹਾਂ ਨੂੰ ਹਿਰਦੇ ਰੂਪੀ ਪੱਲੇ ਵਿੱਚ ਪ੍ਰੀਤ ਰੂਪੀ ਗੰਢ ਦੇ ਕੇ ਬੰਨ੍ਹ ਲੈਣਾ ਚਾਹੀਦਾ ਧਾਰਨ ਕਰਨ ਰੂਪ, ਫੇਰ ਬਹੁਤ ਆਨੰਦ ਆਵੇਗਾ। ਕਈ ਪਖੰਡੀ ਇੱਕ ਗੁਰਬਾਣੀ ਦੀ ਪੰਕਤੀ ਲੈ ਕੇ ਇਹਨਾਂ ਚਰਨਾਂ ਦਾ ਖੰਡਨ ਕਰਦੇ ਹੈ। ਉਹ ਕਹਿੰਦੇ ਚਰਨ ਸਾਧ ਕੇ ਧੋਏ ਧੋਏ ਪੀਓ। ਆਖੇ ਜੀ ਜਿਹੜੇ ਸਾਧਾਂ ਦੇ ਚਰਨ ਕਿਹਾ ਤੇ ਸਾਧ ਰੂਪ ਆਪਣਾ ਤਨ ਧਾਰਿਆ, ਗੁਰੂ ਸਾਹਿਬ ਨੂੰ ਸਾਧ ਸਿੱਧ ਕੀਤਾ, ਤੇ ਇਹ ਸ਼ਬਦ ਹੀ ਚਰਨ ਹਨ, ਇਹ ਸਿਆਹੀ ਨਾਲ ਲਿਖੇ ਹੋਏ ਚਰਨ ਹਨ, ਇਹਨਾਂ ਨੂੰ ਪਾਣੀ ਨਾਲ ਧੋਵਾਂਗੇ ਇਹ ਅੱਖਰ ਖਰ ਜਾਣਗੇ, ਇਸ ਵਾਸਤੇ ਚਰਨ ਨਹੀਂ ਰਹਿਣਗੇ। ਚਰਨ ਕੇਵਲ ਜਿਹੜੇ ਮਨੁੱਖਾਂ ਦੇ ਪੈਰ ਹੈ, ਇਹਨਾਂ ਨੂੰ ਕਿਹਾ ਖਾਲਸਾ ਜੀ ਮਨਮਤ ਹੈ। ਜਿਹੜੀ ਅਮੋਲਕ ਚੀਜ਼ ਹੋਵੇ ਉਹਦੇ ਵਰਤਣ ਦਾ ਤਰੀਕਾ ਵੀ ਅਨੋਖਾ ਹੋਇਆ ਕਰਦਾ ਹੈ। ਸਤਿਗੁਰੂ ਸਤਿਗੁਰੂ ਦੇ ਸ਼ਬਦ ਰੂਪੀ ਚਰਨਾਂ ਨੂੰ ਪ੍ਰੇਮ ਰੂਪੀ ਪਾਣੀ ਪਾ ਕੇ, ਭਾਵਨਾ ਰੂਪੀ ਹੱਥਾਂ ਦੇ ਨਾਲ ਮਲ ਮਲ ਕੇ ਚੰਗੀ ਤਰ੍ਹਾਂ ਕਰ ਭਾਵ ਕੇ ਜਿਵੇਂ ਆਉਂਦੇ ਸ਼ਬਦ, ਸੋ ਇਸੇ ਤਰ੍ਹਾਂ ਭਾਵਨਾ ਰੂਪੀ ਹੱਥਾਂ 'ਚ ਪਕੜ ਕੇ, ਪ੍ਰੇਮ ਰੂਪੀ ਪਾਣੀ ਪਾ ਕੇ, ਪ੍ਰੀਤ ਰੂਪੀ ਰਸਨਾ ਦੇ ਨਾਲ ਪੁਨਹ ਪੁਨਹ ਅਭਿਆਸ ਕਰਨ ਰੂਪ ਇਹ ਘੁੱਟਾਂ ਭਰ ਕੇ ਗਿਆਨ ਰੂਪੀ ਕਟੋਰੇ 'ਚ ਪਾ ਕੇ, ਸ਼ਰਧਾ ਰੂਪੀ ਬਾਟੀ 'ਚ ਪਾ ਕੇ, ਇਹਨੂੰ ਹਿਰਦੇ ਰੂਪੀ ਸੋ ਮੰਦਰ ਦੇ ਵਿੱਚ ਖਾਲਸਾ ਜੀ ਜਾਂ ਘੜਾ ਕਹਿ ਲਈਏ, ਇਹਨੂੰ ਭਰ ਲੈਣਾ, ਚੰਗੀ ਤਰ੍ਹਾਂ ਪੂਰ ਲੈਣਾ ਹੈ। ਵਿਸ਼ੇ ਵਿਕਾਰਾਂ ਰੂਪੀ ਤਪਸ਼ੇ ਪ੍ਰੇਮ ਰੂਪੀ ਜਲ ਮੇਟ ਦੇਵੇਗਾ। ਇਸ ਤਰੀਕੇ ਦੇ ਨਾਲ ਸ਼ਾਂਤੀ ਪ੍ਰਾਪਤ ਕਰਨੀ ਹੈ। ਜਿਨ੍ਹਾਂ ਦਾ ਐਸੇ ਚਰਨਾਂ ਦੇ ਵਿੱਚ ਮਨ ਟਿਕ ਗਿਆ ਹੈ, ਉਹਨਾਂ ਨੂੰ ਆਨੰਦ ਪ੍ਰਾਪਤ ਹੋਇਆ ਹੈ, ਉਹਨਾਂ ਤੇ ਪੂਰੀ ਬਖਸ਼ਿਸ਼ ਹੈ। ਜਿਵੇਂ ਭਾਈ ਨਿਹਾਲ ਸਿੰਘ ਜੀ ਕਵੀ ਨੇ ਸਤਿਗੁਰੂ ਕਲਗੀਧਰ ਦੇ ਚਰਨਾਂ ਦਾ ਨਿਰਣਾ ਕਰਦਿਆਂ ਕੁਝ ਅੱਖਰ ਕਹਿ ਬਵੰਜਾ ਕਵੀਆਂ ਵਿੱਚੋਂ ਪ੍ਰੇਮੀ ਹੋਏ ਹੈ। ਜੋਈ ਪਾਲ ਲక్ష్ਮੀ ਝੱਸ ਤਮੰਜ ਦੀਨਾ ਨਾਥ, ਜੋਈ ਪਾਲ ਨਾਂਗੇ ਦੌੜੇ ਗਾਜ ਹੈ ਤੇਰੇ ਹੈ, ਜੋਈ ਪਾਲ ਗੋਤਮ ਕੀ ਨਾਰ ਕੋ ਸੁਖਦ ਭਏ, ਜੋਈ ਪਾਲ ਨੇਤਕੀ ਕੇ ਪਾਛੇ ਭਏ ਚੇਰੇ ਹੈ, ਜੋਈ ਪਾਲ ਰਿਖੀ ਮੁਨੀ ਸਭ ਸੇਵਤ ਹੈ, ਜੋਈ ਪਾਲ ਕਾਜੀ ਨੇ ਪਕੜ ਕਰ ਫੇਰੇ ਹੈ। ਸਾਹਿਬ ਮੁਕੰਦ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਖੋਜ ਖੋਜ ਦੇਖੇ ਸੋਈ ਪਾਲ ਤੇਰੇ ਹੈ। ਐਸੇ ਜਿਹੜੇ ਪਵਿੱਤਰ ਚਰਨ ਉਹਨਾਂ 'ਚ ਜਿਨ੍ਹਾਂ ਦਾ ਮਨ ਲੱਗ ਗਿਆ ਉਹ ਭਾਗਾਂ ਵਾਲੇ ਹਨ। ਟਾਈਮ ਜਿੰਨਾ ਪ੍ਰਬੰਧਕਾਂ ਨੇ ਦਿੱਤਾ ਸੀ ਉਹ ਓਨਾ ਹੋ ਗਿਆ ਹੈ। ਬਾਰਾਂ ਮਾਹ ਦੀ katha ਹੈ ਖਾਲਸਾ ਜੀ, ਵਿਸਤਾਰ ਸਾਹਿਬ ਤਾਂ ਹੋਣੀ ਨਹੀਂ। ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਢੇ ਸੱਤ ਤੋਂ ਸਾਢੇ ਅੱਠ ਦਾ ਟਾਈਮ ਦਿੱਤਾ ਸੀ, ਸੋ ਗਿਆਰਾਂ ਕੁ ਮਿੰਟ ਉੱਪਰ ਟਾਈਮ katha ਆਰੰਭ ਹੋਈ ਸੀ, ਛੇ ਕੁ ਮਿੰਟ ਰਹਿੰਦੇ ਆ। ਉਹਦੇ ਵਿੱਚ ਸੂਖਮ ਰੂਪ ਵਿੱਚ ਬੇਨਤੀ ਕਰ ਸਕਾਂਗਾ, ਕਿਉਂਕਿ ਪ੍ਰਬੰਧ ਪ੍ਰਬੰਧਕਾਂ ਦਾ ਹੁਕਮ ਮੰਨਣਾ ਜ਼ਰੂਰੀ ਹੈ। ਆਉਣ ਵਾਲੇ ਸਮੇਂ ਵਿੱਚ ਜਿਹੜੇ ਬੁਲਾਰੇ ਉਹਨਾਂ ਦਾ ਵਿਚਾਰ ਵੀ ਸੁਣਨਾ ਹੈ। ਵਿਸਤਾਰ ਸਹਿਤ ਨਹੀਂ ਦੱਸਿਆ ਕੁਝ ਜਾ ਸਕਣਾਗਾ, ਉਹਦੀ ਖਿਮਾ ਬਖਸ਼ਣੀ। ਸਮੇਂ ਮੁਤਾਬਕ ਵਿਸਾਖ ਦੇ ਮਹੀਨੇ ਦੁਆਰਾ ਸੂਖਮ ਰੂਪ ਵਿੱਚ ਵਿਚਾਰ ਸੁਣੋ।
ਵੈਸਾਖ ਧੀਰਨ ਕਿਉ ਵਾਢੀਆ।
ਵਿਸਾਖ ਦੇ ਮਹੀਨੇ ਦੁਆਰਾ ਸੱਚੇ ਪਾਤਸ਼ਾਹ ਉੱਤਰ ਦਿੰਦੇ ਦਿੰਦੇ ਹਨ। ਸੋ ਅੱਜ ਦੇ ਮਹੀਨੇ ਦੀ ਤੇ ਅੱਜ ਦੇ ਦਿਨ ਖਾਲਸਾ ਜਨਮ, ਖਾਲਸੇ ਦੇ ਜਨਮ ਦਿਨ ਦੀ ਖੁਸ਼ੀ ਦੀ ਸਾਰੀ ਸੰਗਤ ਨੂੰ ਸਵਾਸ ਸਵਾਸ ਵਧਾਈ ਹੋਵੇ। ਚੋਜੀ ਦੇ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਨੇ ਕਾਇਰਤਾ ਨੂੰ ਦੂਰ ਕਰਕੇ ਵੀਰਤਾ ਭਰ ਕੇ ਸਵਾ ਲੱਖ ਸੇ ਏਕ ਲੜਾਊਂ, ਤਬਾ ਗੋਬਿੰਦ ਸਿੰਘ ਨਾਮ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬਾ ਗੋਬਿੰਦ ਸਿੰਘ ਨਾਮ ਕਹਾਊਂ। ਇਹਨਾਂ ਬੱਚਿਆਂ ਨੂੰ ਅੱਜ ਦੇ ਦਿਨ ਸਤਾਰਾਂ ਸੌ ਤੇ ਛਪੰਜਾ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਅਨੰਦਪੁਰ ਸਾਹਿਬ ਕੇਸਗੜ੍ਹ ਵਾਲੇ ਅਸਥਾਨ ਤੇ ਖਾਲਸਾ ਜੀ ਸਤਿਗੁਰੂ ਨੇ ਕਿਰਪਾਲਤਾ ਕੀਤੀ ਹੈ। ਮੇਰੇ ਚੋਜੀ ਪ੍ਰੀਤਮ ਦਾ ਬੜਾ ਭਾਰੀ ਅਨੋਖਾ ਇਤਿਹਾਸ ਹੈ। ਫੇਰ ਸਮਾਂ ਲੱਗਾ ਤੇ ਉਸ ਵਿੱਚ ਬੇਨਤੀ ਜ਼ਰੂਰ ਕਰਾਂਗਾ। ਸਤਾਰਾਂ ਸੌ ਤੇਈ ਵਿੱਚ ਅਵਤਾਰ ਧਾਰ ਕੇ ਤੇ ਸਤਾਰਾਂ ਸੌ ਪੈਂਹਠ ਵਿੱਚ ਜੋਤੀ ਜੋਤ ਸਮਾ ਕੇ ਇਕਤਾਲੀ ਸਾਲ ਖਾਲਸਾ ਜੀ ਤੇ ਨੌ ਮਹੀਨੇ ਤੇ ਅਠਾਈ ਦਿਨ ਦੀ ਉਮਰ ਵਿੱਚ ਬੱਤੀ ਸਾਲ ਗਿਆਰਾਂ ਮਹੀਨੇ ਤੇ ਦੋ ਦਿਨ ਗੁਰਤਾ ਗੱਦੀ ਕਰਕੇ ਇੰਨੇ ਸਮੇਂ ਦੇ ਵਿੱਚ ਜਿਹੜੇ ਕੌਂਤ ਸਤਿਗੁਰੂ ਜੀ ਨੇ ਕੀਤੇ ਹੈ ਉਹ ਵਰਣਨ ਕਰਕੇ ਦੱਸੇ ਨਹੀਂ ਜਾ ਸਕਦੇ, ਭਾਵੇਂ ਕਿੱਡਾ ਵੀ ਕੋਈ ਲਿਖਾਰੀ ਤੇ ਬੁਲਾਰਾ ਹੋਵੇ। ਬਾਲਕ ਅਵਸਥਾ ਵਿੱਚ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ ਕਿਰਪਾ ਕੀਤੀ। ਪੰਜ ਸਾਲ ਦੀ ਉਮਰ ਤੱਕ ਜੰਗ ਦੀ ਆਰੰਭਤਾ ਕਰਨੀ, ਘੜੇ ਕੱਚੇ ਭੰਨਣੇ, ਫੇਰ ਤੀਰ ਮਾਰ ਕੇ ਗਾਗਰਾਂ ਭੰਨਣੀਆਂ, ਸੱਪਾਂ ਦੀ ਕਲਿਆਣ ਉਹਨਾਂ ਗਾਗਰਾਂ ਵਿੱਚੋਂ ਕਰਨੀ। ਸੋ ਮੋਹ ਦਾ ਤਿਆਗ ਕਰਾਉਣਾ, ਮਾਇਆ ਤੋਂ ਖਾਲਸੇ ਨੂੰ ਬਚਣ ਵਾਸਤੇ ਆਪਣੇ ਕੰਗਣ ਲਾਹ ਕੇ ਨਦੀ ਵਿੱਚ ਸੁੱਟਣੇ, ਰਾਣੀ ਮੈਣੀ ਦੀ ਭਾਵਨਾ ਪੂਰੀ ਕਰਨ ਵਾਸਤੇ ਬਾਲ ਲੀਲਾ ਕਰਦਿਆਂ ਦੀ ਗੋਦ ਵਿੱਚ ਬੈਠ ਕੇ ਪੁੱਤਰ ਭਾਵਨਾ ਪੂਰੀ ਕਰਨੀ। ਸੋ ਖਾਲਸਾ ਜੀ ਬਾਲ ਲੀਲਾ ਕਰਦਿਆਂ ਬੱਚਿਆਂ ਦੀ ਤਰ੍ਹਾਂ ਰਾਜ ਨੂੰ ਦੰਦੀਆਂ ਚੜਾ ਕੇ ਉਹਨੂੰ ਚੜਾਉਣਾ ਤੇ ਬੱਚਿਆਂ ਨੂੰ ਨਾਲ ਲੈ ਕੇ ਫੌਜ ਬਣਾਉਣੀ, ਜਿਵੇਂ ਅੱਜ ਕੱਲ੍ਹ ਫੌਜਾਂ ਬਣਾਈਆਂ ਜਾਂਦੀਆਂ, ਐਸੇ ਕੌਂਤਕ ਕਰਨੇ। ਸਤਿਗੁਰੂ ਚੋਜੀ ਪ੍ਰੀਤਮ ਗੁਰੂ ਤੇਗ ਬਹਾਦਰ ਪਹਿਲਾਂ ਉੱਥੋਂ ਵਾਪਸ ਆਉਂਦਿਆਂ ਕਾਂਸੀ ਵਿੱਚ ਗੰਗਾ ਪ੍ਰਗਟ ਕਰਨੀ ਮਾਤਾ ਨੂੰ ਇਸ਼ਨਾਨ ਕਰਾਉਣ ਵਾਸਤੇ, ਫਿਰ ਅਨੰਦਪੁਰ ਸਾਹਿਬ ਪਹੁੰਚਣਾ। ਛੋਟੀ ਜਿਹੀ ਉਮਰ ਵਿੱਚ ਇਹਨਾਂ ਅੱਜ ਦੇ ਅਕਿਰਤ ਘਾਣ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਆਪਣੇ ਪਿਤਾ ਨੂੰ ਸੀਸ ਦੇਣ ਵਾਸਤੇ ਦਿੱਲੀ ਭੇਜਣਾ, ਤਿਲਕ ਜੰਨੂ ਦੀ ਰਾਖੀ ਕਰਨ ਵਾਸਤੇ ਪ੍ਰੇਰਣਾ ਕਰਨੀ, ਫਿਰ ਛੋਟੀ ਜਿਹੀ ਅਵਸਥਾ ਵਿੱਚ ਗੁਰਤਾ ਗੱਦੀ ਦੇ ਮਾਲਕ ਬਣਨਾ, ਗੁਰਤਾ ਗੱਦੀ ਦੇ ਮਾਲਕ ਬਣ ਕੇ ਖਾਲਸਾ ਜੀ ਆਪਣੇ ਪਿਤਾ ਦਾ ਸੀਸ ਲੈ ਕੇ ਭਾਈ ਜੈਤਾ ਜੀ ਦੁਆਰਾ ਸੰਸਕਾਰ ਕਰਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਤੇ ਸੰਸਕਾਰ ਦੇ ਟਾਈਮ ਤੇ ਅੰਗੀਠੇ ਦੇ ਦੂਜੇ ਪਾਸੇ ਹੋ ਕੇ ਆਪਣੇ ਪਿਤਾ ਦਾ ਹੱਕ ਲੈਣ ਵਾਸਤੇ ਦਿੱਲੀ ਦੀ ਖਬਰ ਸੁਣ ਕੇ, ਉੱਥੋਂ ਦੀ ਕਾਇਰਤਾ ਸੁਣ ਕੇ ਵੀਰ ਰਸ ਵਿੱਚ ਆ ਕੇ ਬਚਨ ਕਹਿਣੇ ਕਿ ਅੱਜ ਹਜ਼ਾਰਾਂ ਦੀ ਸੈਂਕੜਿਆਂ ਦੀ ਗਿਣਤੀ ਵਿੱਚੋਂ ਚੌਦਾਂ ਸੌ ਸਿੱਖਾਂ ਦਾ ਘਰ ਆ ਦਿੱਲੀ ਵਿੱਚ। ਸੋ ਉਹਨਾਂ ਨੇ ਕਾਇਰਤਾ ਕੀਤੀ ਹੈ, ਸਾਡੇ ਪਿਤਾ ਨੂੰ ਪ੍ਰਗਟਤਾ ਸਹਿਤ ਹੋ ਕੇ ਸੰਸਕਾਰ ਨਹੀਂ ਕੀਤਾ। ਲੋਕੇ ਭਾਵੇਂ ਭਾਈ ਲੱਖੀ ਸ਼ਾਹ ਵਣਜਾਰੇ ਵਰਗਿਆਂ ਨੇ ਸੇਵਾ ਕੀਤੀ ਹੈ, ਪਰ ਅਸੀਂ ਐਸਾ ਖਾਲਸਾ ਪੈਦਾ ਕਰਾਂਗੇ ਜਿਹੜਾ ਲੱਖਾਂ ਵਿੱਚ ਖੜੇ ਦਾ ਪਤਾ ਲੱਗੇਗਾ, ਦੱਸਣ ਦੀ ਲੋੜ ਨਹੀਂ ਪਵੇਗੀ। ਔਰ ਅੱਜ ਫੇਰ ਬਦਕਿਸਮਤ ਦੀਆਂ ਨਿਸ਼ਾਨੀਆਂ ਸਾਹਮਣੇ ਆ ਰਹੀਆਂ, ਕਿਰਪਾਨਾਂ ਵੀ ਪਾਈਆਂ, ਕਸ਼ਹਿਰੇ ਵੀ ਪਾਏ ਹੈ, ਪਰ ਕਿਰਪਾਨਾਂ ਥੱਲੇ ਦੀ ਰਾਤ ਨੂੰ ਸਰਾਣੇ ਤੇ ਕਿੱਲੀ ਤੇ ਰਾਤ ਨੂੰ ਗੰਦੀਆਂ ਨਾਲੀਆਂ ਵਿੱਚ ਡਿੱਗਣਾ, ਬੁਰੀਆਂ ਹਾਲਤਾਂ ਹੋ ਰਹੀਆਂ। ਪਰ ਚੋਜੀ ਪ੍ਰੀਤ ਨੇ ਐਸਾ ਖਾਲਸਾ ਨਹੀਂ ਪੈਦਾ ਕੀਤਾ। ਮਹਾਰਾਜ ਤਾਂ ਕਹਿੰਦੇ ਜਬਲਾ ਖਾਲਸਾ ਰਹਿ ਨਿਆਰਾ, ਤਬਲਾ ਤੇਜ ਦਿਓ ਮੈਂ ਸਾਰਾ, ਖਾਲਸਾ ਖਾਸ ਕਹਾਵਾ ਸੋਈ, ਜਾ ਕੇ ਹਿਰਦਾ ਭਰਮ ਨਾ ਹੋਈ। ਉਹਦਾ ਨਾਮ ਹੈ ਖਾਲਸਾ ਜੀ ਖਾਲਸਾ। ਤੇ ਸਾਨੂੰ ਤਾਂ ਇਹੀ ਭਰਮ ਹੈ, ਅੰਮ੍ਰਿਤ ਛਕੀਏ ਕਿੱਥੋਂ ਛਕੀਏ, ਅੰਮ੍ਰਿਤ ਛਕੀਏ ਨਾ ਛਕੀਏ, ਖੰਡੇ ਦਾ ਛਕੀਏ, ਕੰਨਾ ਮੰਨਾ ਕੁਰਰੂ ਵਾਲਿਆਂ ਤੋਂ ਛਕੀਏ, ਸਤਿਗੁਰੂ ਨੂੰ ਮੰਨੀਏ, ਜੰਡ ਨੂੰ ਸੰਧੂਰ ਭੁੱਕੀਏ। ਇਹ ਭਰਮ ਹੀ ਨਹੀਂ ਸਾਨੂੰ ਛੱਡਦੇ, ਖਾਲਸੇ ਅਸੀਂ ਕਿੱਥੋਂ ਬਣ ਗਏ? ਪਰ ਕਲਗੀਧਰ ਨੇ ਖਾਲਸਾ ਪੈਦਾ ਕੀਤਾ, ਨਿਡਰਤਾ ਸਹਿਤ ਬਚਨ ਪੂਰੇ ਕੀਤੇ, ਬਾਟਾ ਤਿਆਰ ਕੀਤਾ, ਮਠਾਸ ਭਰੀ, ਪਾਣੀ ਪਾ ਕੇ ਸੀਤਲਤਾ ਭਰੀ, ਖੰਡਾ ਖੜਕਾ ਕੇ ਵੀਰਤਾ ਭਰੀ, ਬਾਣੀਆਂ ਪੜ੍ਹ ਕੇ ਬ੍ਰਹਮ ਗਿਆਨ ਦੀ ਦਾਤ ਬਖਸ਼ੀ, ਇਕਾਗਰਤਾ ਬਖਸ਼ੀ, ਖੰਡੇ ਦੀ ਧਾਰ ਦੁਆਰਾ ਖਾਲਸਾ ਜੀ ਆਪਣਾ ਹੱਕ ਲੈਣ ਦੀ ਸਿੱਖਿਆ ਬਖਸ਼ੀ। ਸੋ ਖੰਡਾ ਦੂਜੇ ਪਾਸੇ ਨੂੰ ਪ੍ਰੇਰਨ ਦੇ ਟਾਈਮ ਤੇ ਔਗਣਾਂ ਦੇ ਤਿਆਗ ਕਰਨ ਦੀ ਸਿੱਖਿਆ ਦਿੱਤੀ, ਆਪਣੇ ਵੱਲ ਨੂੰ ਖੰਡਾ ਖਿੱਚਣ ਤੇ ਗੁਣਾਂ ਦੇ ਧਾਰਨ ਕਰਨ ਦੀ ਸਿੱਖਿਆ ਦਿੱਤੀ। ਇਹ ਗੁਣ ਬਖਸ਼ਿਸ਼ ਕੀਤੇ, ਪੰਜਾਂ ਕਕਾਰਾਂ ਦੀ ਰਹਿਤ ਬਖਸ਼ੀ, ਚੌ ਬਜਰ ਕੁਰਹਿਤਾਂ ਦਾ ਤਿਆਗ ਕਰਾਇਆ, ਪੰਜਾਂ ਕਕਾਰਾਂ ਦੀ ਰਹਿਤ ਬਖਸ਼ ਕੇ ਉਹਨਾਂ ਤੋਂ ਗੁਣ ਧਾਰਨ ਦੀ ਸਿੱਖਿਆ ਦਿੱਤੀ। ਫਿਰ ਪੰਜਾਂ ਪਿਆਰ ਤੋਂ ਆਪ ਅੰਮ੍ਰਿਤ ਛਕਿਆ, ਗੁਰੂ ਚੇਲੇ ਦੀ ਸੰਧੀ ਜੋੜੀ। ਇਹ ਕਿਰਪਾਲਤਾ ਕੀਤੀ ਹੈ। ਪਰ ਇਸ ਕਿਰਪਾਲਤਾ ਕਰਨ ਤੋਂ ਪਹਿਲਾਂ ਭਗਾਣੀ ਦਾ ਜੰਗ ਕਰਕੇ ਭਾਈ ਨੰਦ ਚੰਦ ਵਰਗਿਆਂ ਨੂੰ ਤੰਬੋਲ ਦੇ ਕੇ ਭੀਮ ਚੰਦ ਰਾਜੇ ਦੀ ਲੜਕੀ ਦੇ ਵਿਆਹ ਤੇ ਭੇਜਣਾ, ਉਹਨਾਂ ਨੇ ਬੇਈਮਾਨ ਹੋਣਾ, ਭਾਈ ਨੰਦ ਚੰਦ ਨੇ ਵਾਪਸ ਆਉਣਾ, ਉਹਨਾਂ ਨੇ ਦੰਦ ਖੱਟੇ ਕਰਨੇ ਤੇ ਮੈਦਾਨ ਦੇ ਵਿੱਚ ਜੰਗ ਹੋਣਾ, ਕਹਿਲੂਰੀਏ ਵਰਗਿਆਂ ਨੂੰ ਚੰਗੀ ਤਰ੍ਹਾਂ ਸ਼ਿਕਸਤ ਦੇਣੀ। ਉਦੋਂ ਪਿੱਛੋਂ ਖਾਲਸਾ ਜੀ ਇਹ ਅੰਮ੍ਰਿਤ ਦੀ ਤਿਆਰੀ ਹੁੰਦੀ ਹੈ। ਅੰਮ੍ਰਿਤ ਦੀ ਤਿਆਰੀ ਕਰਕੇ ਚਿੜੀਆਂ ਤੋਂ ਬਾਜ ਤੜਾ ਕੇ ਖਾਲਸੇ ਦੀ ਕਾਇਰਤਾ ਦੂਰ ਕਰਕੇ ਖਾਲਸਾਈ ਰੂਪ ਬਖਸ਼ ਕਰਕੇ ਚੋਜੀ ਪ੍ਰੀਤ ਨੇ ਫੌਜ ਤਿਆਰ ਕੀਤੀ, ਰਣਜੀਤ ਨਗਾਰਾ ਬਣਾਇਆ। ਰਣਜੀਤ ਨਗਾਰਾ ਬਣਾਉਣ ਤੋਂ ਕੁਝ ਡਰਪੋਕਾਂ ਨੇ ਮਾਤਾ ਅੱਗੇ ਬੇਨਤੀ ਕੀਤੀ, ਪਿਤਾ ਨੇ ਉੱਤਰ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਮਾਤਾ ਜੀ ਨੂੰ, ਮਾਤਾ ਜੀ ਜਿਨ੍ਹਾਂ ਦਾ ਤੁਸੀਂ ਸਾਨੂੰ ਭੈ ਦਿੰਦੇ ਹੋ, ਅਸੀਂ ਕੋਈ ਕਲੀਮ ਨਹੀਂ ਹਾਂ, ਅਸੀਂ ਕੋਈ ਖੁਸਰੇ ਨਹੀਂ ਹਾਂ, ਅਸੀਂ ਅਕਾਲ ਪੁਰਖ ਦੇ ਪੁੱਤਰ ਹਾਂ। ਖਾਲਸਾ ਅਕਾਲ ਪੁਰਖ ਕੀ ਫੌਜ ਅਸੀਂ ਸਾਥ ਦਿੱਤਾ ਹੈ, ਗਿਣ ਗਿਣ ਕੇ ਇਹਨਾਂ ਲੋਕਾਂ ਤੋਂ ਹੱਕ ਲਵਾਂਗੇ। ਫੇਰ ਉਹਨਾਂ ਨੇ ਸਤਿਗੁਰੂ ਦੇ ਚਰਨਾਂ ਵਿੱਚ ਆਉਣਾ, ਮੁਆਫੀਆਂ ਮੰਗਣੀਆਂ ਪਹਾੜੀਏ ਰਾਜਿਆਂ ਨੇ। ਗੁਰੂ ਸਾਹਿਬ ਨੇ ਇਹਨਾਂ ਦੀ ਝੂਠੀ ਇਸ ਸਹੁੰ ਨੂੰ ਸਿੱਧ ਕਰਨਾ। ਸੋਨੇ ਦੀਆਂ ਤਾਰਾਂ ਵਾਲੇ ਬਸਤਰ ਪਹਿਲਾਂ ਗੂਨਾ ਭਰ ਕੇ ਟੁੱਟੇ ਫੁੱਟੇ ਵਸਤੂਆਂ ਦੀਆਂ ਲੱਦ ਕੇ ਖਜ਼ਾਨੇ ਦਾ ਰੂਪ ਦੇ ਕੇ ਉਸ ਨੂੰ ਬਾਹਰ ਕੱਢਣਾ। ਉਹਨਾਂ ਨੇ ਲੁੱਟਣ ਪੈਣਾ। ਤੁਰਕਾਂ ਨੇ ਕੁਰਾਨ ਦੀ ਸਹੁੰ ਖਾਧੀ, ਇਹਨਾਂ ਟੋਪੀਆਂ ਵਾਲੀਆਂ ਨੇ ਆਪਣੀ ਮਾਂ ਗਊ ਦੀ ਸਹੁੰ ਖਾਧੀ, ਫੇਰ ਮੁੱਕਰ ਗਏ। ਸਤਿਗੁਰੂ ਨੇ ਖਾਲਸੇ ਨੂੰ ਕਹਿਣਾ, ਖਾਲਸਾ ਜੀ ਕੇਵਲ ਅੱਠ ਦਿਨ ਕੱਟ ਲਓ, ਦਿੱਲੀ ਦਾ ਤਖਤ ਵੀ ਦੁਨੀਆ ਦਾ ਤਖਤ ਬਖਸ਼ ਦੇਵਾਂਗੇ। ਪਰ ਭੁੱਖ ਦੇ ਦੁੱਖੋਂ ਤੰਗ ਹੋ ਕੇ ਖਾਲਸਾ ਨੇ ਮਾਤਾ ਨੂੰ ਬੇਨਤੀ ਕਰਕੇ ਸਤਿਗੁਰੂ ਅੱਗੇ ਹੱਥ ਜੋੜਨੇ। ਸੱਚੇ ਪਾਤਸ਼ਾਹ ਨੇ ਕਹਿਣਾ ਬਦਾਵਾ ਲਿਖੋ। ਬਦਾਵਾ ਲੈ ਕੇ ਖਾਲਸਾ ਜੀ ਖਾਲਸੇ ਨੇ ਨਿਕਲਣਾ, ਸੱਤ ਸੌ ਨੇ ਸਰਸੇ ਵਿੱਚ ਰੁੜ ਜਾਣਾ। ਚੋਜੀ ਪ੍ਰੀਤ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਨਿਰਮੋਹਗੜ੍ਹ ਕਿਲ੍ਹੇ ਤੇ ਪਹੁੰਚ ਕੇ ਦਸਤਾਰਾ ਆਪਣਾ ਸਿਰ ਤੋਂ ਲਾਹ ਕੇ ਕੰਘਾ ਕਰਨਾ। ਕੰਘਾ ਕਰਨ ਤੇ ਟਾਈਮ ਤੇ ਤੁਰਕਾਂ ਨੇ ਤੋਪ ਚਲਾਉਣੀ। ਤੋਪ ਚਲਾਉਣ ਦੇ ਟਾਈਮ ਤੋਂ ਚੋਜੀ ਪ੍ਰੀਤਮ ਦੀ ਬਚਤ ਹੋਣੀ। ਸੱਚੇ ਪਾਤਸ਼ਾਹ ਨੇ ਉਸੇ ਵੇਲੇ ਤੀਰ ਸਿੰਨ ਕੇ ਚਲਾ ਕੇ ਤੋਪਚੀ ਨੂੰ ਮਾਰ ਕੇ ਬਹਿਸ਼ਤ ਨੂੰ ਭੇਜਣਾ। ਸੀਸ ਤੇ ਦਸਤਾਰਾ ਸਜਾ ਕੇ ਸਰਸੇ ਪਹੁੰਚਣਾ। ਸਰਸੇ ਪਹੁੰਚ ਕੇ ਖਾਲਸਾ ਜੀ ਤੁਰਕਾਂ ਨਾਲ ਜੰਗ ਕਰਨਾ, ਆਪ ਸਰਸਾ ਪਾਰ ਕਰਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਕਰਨਾ। ਜਿਹੜੇ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਅੱਜ ਹਰੀਜਨ ਕਹਿੰਦੇ, ਪਛੜੀਆਂ ਸ਼੍ਰੇਣੀਆਂ ਕਹਿੰਦੇ ਆ, ਗੁਰੂ ਸਾਹਿਬ ਨੇ ਨੂੰ ਰੰਗਰੇਟੇ ਕਹਿ ਕੇ ਛਾਤੀ ਨਾਲ ਲਾਇਆ, ਉਹ ਬਾਬਾ ਜੀਵਨ ਸਿੰਘ ਜਿਹੜੇ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਏ, ਉਹਨਾਂ ਨੇ ਸਰਸੇ ਤੇ ਸ਼ਹੀਦੀ ਪਾਉਣੀ। ਬਾਬਾ ਅਜੀਤ ਸਿੰਘ ਜੀ ਨੇ ਘੇਰੇ ਵਿੱਚ ਆਉਣਾ, ਉਦੇ ਸਿੰਘ ਨੂੰ ਭੇਜ ਕੇ ਬਾਬਾ ਅਜੀਤ ਸਿੰਘ ਨੂੰ ਜੰਗ ਵਿੱਚੋਂ ਛਡਾਉਣਾ। ਬਾਬਾ ਅਜੀਤ ਸਿੰਘ ਨੇ ਕਲਗੀਧਰ ਦੇ ਪਾਸ ਪਹੁੰਚਣਾ, ਉਦੇ ਸਿੰਘ ਨੇ ਉੱਥੇ ਸ਼ਹੀਦੀ ਦੇਣੀ। ਚਮਕੌਰ ਦੀ ਗੜ੍ਹੀ ਵਿੱਚ ਪਹੁੰਚਣਾ, ਆਪਣਾ ਰਣਜੀਤਗੜ੍ਹ ਵਾਲੇ ਸਥਾਨ ਤੇ ਆਸਣ ਲਾਉਣਾ ਤੇ ਜੋ ਗੜ੍ਹੀ ਦਾ ਮਾਲਕ ਸੀ ਉਸਨੇ ਮੁਕਰਨਾ। ਚੋਜੀ ਪ੍ਰੀਤਮ ਨੇ ਛੋਟੀ ਤਾਕੀ ਵਿੱਚ ਦੀ ਲੰਘ ਕੇ ਗੜ੍ਹੀ ਵਿੱਚ ਪ੍ਰਵੇਸ਼ ਹੋਣਾ। ਚਾਲੀ ਸਿੰਘਾਂ ਨੇ ਅੱਠਾਂ ਮਹੀਨਿਆਂ ਦੇ ਭੁੱਖਿਆਂ ਨੇ ਬਾਜ ਦੀ ਤਰ੍ਹਾਂ ਜੰਗ ਕਰਨਾ। ਮਦਨ ਸਿੰਘ ਤੇ ਕੋਠਾ ਸਿੰਘ ਪਛੜੀਆਂ ਸ਼੍ਰੇਣੀਆਂ ਵਿੱਚੋਂ ਹਰੀਜਨਾਂ ਵਿੱਚੋਂ ਪਹਿਲੇ ਪੰਜਾਂ ਵਿੱਚੋਂ ਪਹਿਰੇ ਤੇ ਲੱਗਣਾ। ਪੈਂਤੀ ਸਿੰਘਾਂ ਨੇ ਚੜ੍ਹਾਈ ਕਰਨੀ। ਭਾਈ ਸੰਤ ਸਿੰਘ, ਸੰਗਤ ਸਿੰਘ, ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ, ਇਹਨਾਂ ਪੰਜਾਂ ਦੀ ਬੇਨਤੀ ਪ੍ਰਵਾਨ ਕਰਕੇ ਗੜ੍ਹੀ ਦਾ ਤਿਆਗ ਕਰਨਾ। ਸੰਤ ਸਿੰਘ ਤੇ ਸੰਗਤ ਸਿੰਘ ਨੇ ਇੱਥੇ ਸ਼ਹੀਦੀ ਦੇਣੀ। ਬਾਕੀ ਤਿੰਨਾਂ ਪਿਆਰਿਆਂ ਨੇ ਬਾਹਰ ਨਿਕਲਣਾ। ਚੋਜੀ ਪ੍ਰੀਤਮ ਨੇ ਗੜ੍ਹੀ ਵਿੱਚੋਂ ਤਾੜੀ ਮਾਰ ਕੇ ਜਾਣਾ ਤੇ ਤੀਰ ਮਾਰ ਕੇ ਤੁਰਕਾਂ ਦੀਆਂ ਮਸਾਲਾਂ ਬੁਝਾਉਣੀਆਂ। ਮਾਛੂ ਵਾਲੇ ਦੇ ਜੰਗਲਾਂ 'ਚ ਵਿਚਰਨਾ। ਉੱਥੇ ਜਾ ਕੇ ਟਿੰਡ ਦਾ ਸਰਾਣਾ ਲਾ ਕੇ ਸੌਣਾ। ਮਾਨ ਸਿੰਘ ਜੀ ਨੇ ਜਾ ਕੇ ਚਰਨ ਪਲੋਸਣੇ ਦਾ ਚੌਰ ਬਰਦਾਰ ਸੀ, ਉੱਥੋਂ ਚੋਜੀ ਪ੍ਰੀਤਮ ਜੀ ਨੂੰ ਆਪਣੇ ਗਧੇੜਿਆਂ ਤੇ ਚੁੱਕ ਕੇ ਲਿਜਾਣਾ ਤੇ ਗੁਲਾਬੇ ਦੇ ਘਰੇ ਪਹੁੰਚਣਾ, ਮੋਹਰਾਂ ਸੁੱਟਣੀਆਂ। ਨਬੀ ਖਾਂ ਤੇ ਗਨੀ ਖਾਂ ਜਿਹੜੇ ਸੀ ਇਹਨਾਂ ਨੇ ਸ਼ਰਧਾਲੂ ਬਣਨਾ, ਉੱਚ ਦਾ ਪੀਰ ਬਣ ਕੇ ਚੋਜੀ ਪ੍ਰੀਤਮ ਨੇ ਇੱਥੋਂ ਨਿਕਲਣਾ, ਰੇਰੂ ਸਾਹਿਬ ਤੇ ਕਟਾਣੀ ਸਾਹਿਬ ਹੋਰ ਰਸਤੇ ਚਰਨ ਪਾ ਕੇ ਜੀਵਾਂ ਦੀ ਕਲਿਆਣ ਕਰਨੀ, ਆਲਮਗੀਰ ਪਹੁੰਚਣਾ, ਬਾਬਾ ਮਨੀ ਸਿੰਘ ਦੇ ਛੋਟੇ ਭਾਈ ਨਿਗਾਹੀਏ ਜੀ ਤੋਂ ਘੋੜਾ ਲੈ ਕੇ ਸੋ ਅਖਾੜੇ ਨਗਰ ਵਿੱਚ ਪਹੁੰਚਣਾ, ਜਿੱਥੇ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸੋ ਜਨਮ ਸਥਾਨ ਨਗਰ ਆ ਜਿਹੜਾ, ਜੋ ਸੱਤਵੇਂ ਥਾਂ ਮਾਤਾ ਸੇਵੀ ਜੀ ਸੀ, ਉਹਨੇ ਕਲਗੀਧਰ ਨੂੰ ਦੁੱਧ ਪਿਆਉਣਾ, ਸੱਚੇ ਪਾਤਸ਼ਾਹ ਨੇ ਵਰ ਦੇਣਾ, ਕਲਗੀਧਰ ਦੇ ਬਚਨਾਂ ਨਾਲ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਜਨਮ ਹੋਣਾ। ਇੱਥੋਂ ਅੱਗੇ ਖਾਲਸਾ ਜੀ ਹੋਰ ਪਿੰਡਾਂ ਵਿੱਚ ਦੀ ਵਿਚਰ ਕੇ ਲੰਮੇ ਜੱਟਪੁਰੇ ਆਲਕ ਭਾਗ ਧਰਤੀ ਨੂੰ ਲਾ ਕੇ ਤੇ ਕੋਟ ਕਪੂਰੇ ਪਹੁੰਚਣਾ। ਕੋਟ ਕਪੂਰੇ ਪਹੁੰਚ ਕੇ ਕਪੂਰੇ ਨੇ ਬੇਮੁਖ ਹੋਣਾ, ਉਹਦੇ ਮੂੰਹ ਤੇ ਖੇਹ ਦੇ ਤੋਬਰਾ ਚੜ੍ਹਨਾ, ਬਚਨ ਨਿਕਲਣਾ। ਢਿਲਵੀਂ ਪਹੁੰਚ ਕੇ ਨੀਲ ਬਸਤਰ ਦੇ ਕੱਪੜੇ ਫਾੜੇ, ਤੁਰਕ ਪਠਾਣੀ ਅਮਲ ਗਿਆ ਦੇ ਬਚਨ ਕਹਿਣੇ, ਕੌਲ ਨੇ ਮੁਕਰਨਾ ਕਿ ਕਪੂਰੇ ਦੀਆਂ ਜੜ੍ਹਾਂ ਮੇਰੇ ਪੇਟ 'ਚ ਲੱਗੀਆਂ ਹੋਈਆਂ, ਉਹਦੇ ਪੇਟ ਫਟਣ ਦਾ ਬਚਨ ਹੋਣਾ, ਫੇਰ ਪਰਿਵਾਰ ਨੇ ਮੁਆਫੀ ਮੰਗਣੀ। ਇੱਥੋਂ ਅੱਗੇ ਸੱਚੇ ਪਾਤਸ਼ਾਹ ਨੇ ਖਦਰਾਣੇ ਦੀ ਢਾਬ ਮੁਕਤਸਰ ਸਾਹਿਬ ਪਹੁੰਚਣਾ ਤੇ ਟੁੱਟੀ ਗੰਢਣ ਵਾਸਤੇ ਮਾਤਾ ਭਾਗ ਕੌਰ ਨੇ ਮਹਾਂ ਸਿੰਘ ਜੀ ਹੋਣਾ ਨੂੰ ਨਾਲ ਲੈ ਕੇ ਜਾਣਾ ਤੇ ਉੱਥੋਂ ਦੀਆਂ ਲੋਕਾਂ ਨੇ ਪੰਚਾਇਤਾਂ ਲੈ ਕੇ ਗੁਰੂ ਸਾਹਿਬ ਨਾਲ ਰਾਜੀਨਾਮੇ ਦੀਆਂ ਗੱਲਾਂ ਕਰਨੀਆਂ। ਜਿਵੇਂ ਅੱਜ ਵੀ ਵਿਚੋਲੇ ਪਏ ਫਿਰਦੇ ਆ, ਵਿਚੋਲੇ ਵੀ ਉਹ ਪਏ ਫਿਰਦੇ ਆ ਜਿਹਨਾਂ ਦੇ ਵਡੇਰਿਆਂ ਨੇ ਸੰਤਾਲੀ ਦੇ ਵਿੱਚ ਆਪਣੀਆਂ ਫੈਕਟਰੀਆਂ ਨੂੰ ਕਾਇਮ ਰੱਖਣ ਵਾਸਤੇ ਸਿੱਖ ਕੌਮ ਨੂੰ ਵੇਚਿਆ। ਅੱਜ ਵੀ ਉਹਨਾਂ ਲੋਕਾਂ ਦੇ ਪੁੱਤਰ ਭਤੀਜੇ ਵਿਚੋਲਗੀਆਂ ਕਰਦੇ ਫਿਰਦੇ ਆ। ਖਾਲਸਾ ਪੰਥ ਦਾ ਸਮਝੌਤਾ ਕਰਾਉਣ ਵਾਸਤੇ ਕਈ ਲੋਕ ਭੁੱਲੜ, ਨਾ ਕਿਰਪਾਨ ਤੇੜ ਤੇ ਨਾ ਕਸ਼ਹਿਰਾ ਤੇ ਨਾ ਬਾਣੀ ਕੰਠ ਤੇ ਕਿਰਪਾਨ ਦੇ ਫੈਸਲੇ ਕਰਾਉਂਦੇ ਫਿਰਦੇ ਐ। ਇਸੇ ਤਰ੍ਹਾਂ ਉਦੋਂ ਵੀ ਪੰਚਾਇਤਾਂ ਪਹੁੰਚੀਆਂ, ਚੋਜੀ ਪ੍ਰੀਤ ਨੇ ਤਾੜਨਾ ਕਰਨੀ, ਉਹ ਤੁਸੀਂ ਗੁਰੂ ਹੋ ਕਿ ਸਿੱਖ ਹੋ? ਕਹਿੰਦੇ ਜੀ ਸਿੱਖ ਹਾਂ। ਫਿਰ ਸਿੱਖ ਸਿੱਖਿਆ ਲੈਂਦਾ ਹੁੰਦਾ ਕਿ ਸਿੱਖਿਆ ਦਿੰਦਾ ਹੁੰਦਾ? ਜੀ ਸਿੱਖਿਆ ਲੈਂਦਾ ਹੈ। ਜਦੋਂ ਅਸੀਂ ਚੱਕੀਆਂ ਪੀਸੀਆਂ ਉਦੋਂ ਤੁਸੀਂ ਕਿੱਥੇ ਸੀ? ਜਦੋਂ ਅਸੀਂ ਤੱਤੀ ਤਵੀ ਤੇ ਬੈਠੇ ਉਦੋਂ ਤੁਹਾਡੇ ਵਡੇਰੇ ਕਿੱਥੇ ਸੀ? ਜਦੋਂ ਅਸੀਂ ਪਿੰਜਰੇ 'ਚ ਬੰਦ ਸੀ ਦਿੱਲੀ ਵਿੱਚ ਨੌਵੇਂ ਸਰੂਪ ਵਿੱਚ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਸਾਡਿਆਂ ਮਾਸੂਮਾਂ ਨੇ ਕੰਧ 'ਚ ਖੜੋ ਕੇ ਸੀਸ ਦਿੱਤਾ ਉਦੋਂ ਤੁਹਾਡੇ ਵਡੇਰੇ ਸਮਝੌਤੇ ਵਾਲੇ ਕਿੱਥੇ ਸੀ? ਜਾਓ ਚਲੇ ਜਾਓ, ਤੁਹਾਡੇ ਕੱਚੇ ਪਿੱਲਿਆਂ ਦੀ ਸਾਨੂੰ ਕੋਈ ਲੋੜ ਨਹੀਂ। ਖਾਲਸਾ ਜੀ ਉੱਥੋਂ ਵਾਪਸ ਮੁੜਨਾ, ਚੋਜੀ ਪ੍ਰੀਤ ਨੇ ਟਿੱਬੀ ਸਾਹਿਬ ਤੇ ਠਹਿਰਨਾ, ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਉੱਥੇ ਵੀਰ ਆਸਣ ਤੇ ਹੋ ਕੇ ਤੀਰ ਚਲਾਉਣੇ, ਸਿੰਘਾਂ ਨੇ ਵਿਚਾਰ ਕਰਕੇ ਆਪਣੇ ਸੀਸ ਭੇਟਾ ਕਰਨੇ ਜੰਗ ਵਿੱਚ, ਮਹਾ ਸਿੰਘ ਨੇ ਟੁੱਟੀ ਬਣਾਉਣੀ, ਚੋਜੀ ਪ੍ਰੀਤ ਨੇ ਪਿਆਰਿਆਂ ਦੀ ਸੇਵਾ ਵੇਖ ਕੇ ਪ੍ਰਸੰਨ ਹੋਣਾ, ਮੇਰਾ ਪੰਜ ਹਜ਼ਾਰ ਹੀ ਦਸ ਪੰਦਰਾਂ ਵੀਹ ਪੰਜੀ ਹਜ਼ਾਰ ਹੀ ਬਚਨ ਕਹਿ ਕੇ ਛਾਤੀ ਨਾਲ ਲਾਉਣਾ ਤੇ ਭਾਈ ਮਹਾ ਸਿੰਘ ਨੂੰ ਆਪਣੀ ਗੋਦ ਵਿੱਚ ਰੱਖ ਕੇ ਸਾਹਮਣੇ ਬੈਠ ਕੇ ਬਦਾਵਾ ਪਾੜਨਾ।
ਜੇ ਸਾਡੇ ਵਰਗਾ ਹੁੰਦਾ ਤੇ ਕੁਰਸੀ ਮੰਗ ਲੈਂਦਾ, ਪਰ ਪੁੱਤਰਾਂ ਦੇ ਦਾਨੀ ਦੀ ਗੋਦ ਵਿੱਚ ਪਏ ਨੇ। ਕਿਹਾ ਸਤਿਗੁਰੂ ਜੇ ਟੁੱਟੇ ਹੋ ਤੇ ਕਿਰਪਾ ਕਰਕੇ ਜੋੜ ਦਿਓ, ਟੁੱਟੀ ਹੋਈ ਗੰਢ ਲਵੋ। ਖਾਲਸਾ ਜੀ ਗੰਢਾਈ। ਉੱਥੋਂ ਅੱਗੇ ਸਤਿਗੁਰੂ ਦਮਦਮੇ ਸਾਹਿਬ ਪਹੁੰਚੇ। ਅੰਮ੍ਰਿਤ ਵਈ ਗੁਰੂ ਕੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਮੇਤ ਰਾਗਮਾਲਾ ਨੇ। ਕਈਆਂ ਪ੍ਰੇਮੀਆਂ ਨੂੰ ਅੱਜ ਕੱਲ੍ਹ ਰਾਗਮਾਲਾ ਦਾ ਨਾਮ ਸੁਣ ਕੇ ਦਰਦ ਹੁੰਦਾ ਹੈ। ਚੋਜੀ ਪ੍ਰੀਤਮ ਨੇ ਰਾਗਮਾਲਾ ਸਮੇਤ ਬਾਣੀ ਉਚਾਰੀ ਹੈ। ਨੌ ਮਹੀਨੇ ਨੌ ਦਿਨ ਨੌ ਘੜੀਆਂ ਤੇ ਨੌ ਪਲਾਂ ਵਿੱਚ ਬਾਣੀ ਉਚਾਰ ਕੇ ਅਠਤਾਲੀ ਸਿੰਘਾਂ ਨੂੰ ਅਰਥ ਪੜ੍ਹਾਏ, ਜਿਨ੍ਹਾਂ ਵਿੱਚ ਬਾਬਾ ਮਨੀ ਸਿੰਘ ਸਾਹਿਬ ਜੀ ਸ਼ਹੀਦ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ। ਜਿਹੜੀ ਟਕਸਾਲ ਦਮਦਮਾ ਸਾਹਿਬ ਤੋਂ ਚੱਲੀ, ਦਾਸ ਤੋਂ ਪਹਿਲਾਂ ਤੇਰਾਂ ਮਹਾਤਮਾ ਹੋਏ ਹੈ। ਬਾਬਾ ਦੀਪ ਸਿੰਘ ਜੀ ਸਭ ਤੋਂ ਪ੍ਰਮੁੱਖ ਸੇਵਾਦਾਰ ਸੀ ਇਹ ਟਕਸਾਲ ਦੇ। ਸੋ ਖਾਲਸਾ ਜੀ ਉੱਥੇ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕੀਤੀ। ਪੱਚੀ ਸਿੰਘਾਂ ਨੂੰ ਕਰਤਾਰਪੁਰ ਭੇਜਿਆ। ਧੀਰ ਮੱਲ ਨੇ ਮੁਕਰਨਾ, ਤਾਨਾ ਮਾਰਨਾ। ਸਤਿਗੁਰੂ ਨੇ ਬਾਬਾ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਜਿੰਨਾ ਸਮਾਂ ਮੈਂ ਪਹਿਲਾਂ ਦੱਸ ਦੱਸਿਆ ਸੰਗਤ ਨੂੰ, ਉਹਨੇ ਸਮੇਂ ਵਿੱਚ ਇਹ ਕਿਰਪਾ ਕਰਨੀ। ਉੱਥੇ ਲਿਖਣ ਸਰ ਬਣਾਉਣਾ, ਅੰਮ੍ਰਿਤ ਦੇ ਬਾਟੇ ਭਰ ਕੇ ਸਰੋਵਰ ਵਿੱਚ ਪਾਉਣੇ, ਬੈਲ ਬੁੱਧ ਵਾਲਿਆਂ ਨੂੰ ਉੱਥੇ ਕਵਿੰਦ ਬਣਾਉਣਾ ਤੇ ਖਾਲਸਾ ਜੀ ਅੱਗੇ ਦੱਖਣ ਦੇ ਇਲਾਕੇ ਨੂੰ ਪਿਆਨਾ ਕਰਨਾ, ਨੌ ਰਾਜ ਦੇ ਇਲਾਕੇ 'ਚ ਵਿਚਰਨਾ, ਬਾਜਾਂ ਨੂੰ ਮੋਤ ਖਵਾਉਣੇ, ਬਾਜਰੀ ਖਵਾਉਣੀ। ਇਹ ਚੋਜੀ ਪ੍ਰੀਤਮ ਦੇ ਕੌਤਕ ਹਨ। ਹਜੂਰ ਸਾਹਿਬ ਪਹੁੰਚਣਾ, ਉੱਥੇ ਚੌਦਾਂ ਮਹੀਨੇ ਰਹਿ ਕੇ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਸਥਾਨ ਤੇ ਦਸਮ ਦੀ katha ਪੜ੍ਹਾਉਣੀ ਖਾਲਸੇ ਨੂੰ। ਸੋ ਭਾਵੇਂ ਜਾਤ ਦੀ katha ਅਨੰਦਪੁਰ ਸਾਹਿਬ ਵਿੱਚ ਪੜ੍ਹਾਈ ਹੈ, ਪੰਜ ਪਿਆਰੇ ਤੇ ਪੰਜ ਮੁਕਤੇ ਤੇ ਗਿਆਨੀ ਮੋਹਰ ਸਿੰਘ ਜੀ ਵਰਗੇ ਜਿਹੜੇ ਬ੍ਰਹਮ ਗਿਆਨੀ ਸਨ ਲਿਖਾਰੀ, ਉਹਨਾਂ ਤੇ ਇੱਥੇ ਕਿਰਪਾਲਤਾ ਕੀਤੀ ਹੈ। ਬਾਕੀ ਦਸਮ ਦੀ ਬਾਣੀ ਦੇ ਅਰਥ ਚੌਦਾਂ ਮਹੀਨੇ ਰਹਿ ਕੇ ਹਜੂਰ ਸਾਹਿਬ ਪੜ੍ਹਾਏ। ਨਗੀਨਾ ਘਾਟ ਵਾਲੇ ਸਥਾਨ ਤੇ ਨਗੀਨਾ ਸੁੱਟਣਾ, ਸ਼ਿਕਾਰ ਘਾਟ ਵਾਲੇ ਸਥਾਨ ਤੇ ਮੂਲੇ ਖੱਤਰੀ ਦਾ ਉਧਾਰ ਕਰਨਾ ਤੇ ਹੀਰਾ ਘਾਟ ਵਾਲੇ ਸ਼ਿਕਾਰ ਤੇ ਹੀਰਾ ਸੁੱਟ ਕੇ ਫੇਰ ਪ੍ਰਗਟ ਕਰਨਾ, ਬੰਦਾ ਸਿੰਘ ਬਹਾਦਰ ਦੇ ਸਥਾਨ ਤੇ ਪਹੁੰਚ ਕੇ ਪਲੰਘ ਤੇ ਬੈਠਣਾ ਤੇ ਉਹਦੇ ਗੁਰੂ ਦੀ ਕਲਿਆਣ ਕਰਨੀ। ਜਦੋਂ ਉਹਨੇ ਮਾਣ ਕੀਤਾ, ਵੀਰ ਭੇਜੇ, ਮੰਜਾ ਨਾ ਉਲਟਿਆ। ਸਤਿਗੁਰੂ ਦੇ ਪਾਸ ਆਏ, ਮਹਾਰਾਜ ਨੇ ਪੁੱਛਿਆ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਬੰਦਾ ਹੈ। ਮਹਾਰਾਜ ਕਹਿੰਦੇ ਬੰਦਿਆਂ ਵਾਲੇ ਕੰਮ ਆ, ਘਰੇ ਆਏ ਕਿਸੇ ਦੀ ਇੱਜ਼ਤ ਲਾਹ ਦੇਣੀ, ਘਰੇ ਆਏ ਤਾਂ ਵੈਰੀ ਦਾ ਸਤਿਕਾਰ ਕਰੀਦਾ, ਤੇ ਤੂੰ ਘਰੇ ਆਏ ਦੀ ਪੱਗ ਲਾਹੁਣੀ ਚਾਹੁੰਦਾ, ਇਹ ਬੰਦਿਆਂ ਦੇ ਕੰਮ ਨਹੀਂ ਜੀ, ਬੰਦਾ ਬਣਾ ਦਿਓ। ਚੋਜੀ ਪ੍ਰੀਤਮ ਨੇ ਕਿਰਪਾ ਕਰਨੀ, ਸ੍ਰੀ ਸਾਹਿਬ ਗਾਤਰੇ ਵਾਲੀ ਦੇਣੀ, ਦਇਆ ਸਿੰਘ ਨੇ ਰੋਕਣਾ ਤੇ ਪੰਜ ਤੀਰ ਦੇਣੇ। ਮਹਾਰਾਜ ਨੇ ਪੁੱਛਿਆ ਤੇਰਾ ਗੁਰੂ ਕਿੱਥੇ ਪਿਛਲੇ ਜਨਮ ਦਾ? ਕਹਿੰਦਾ ਜੀ ਪਤਾ ਨਹੀਂ। ਕਮੀਠ ਦੇ ਦਰਖਤ ਆ, ਕਮੀਠ ਉਹਨੂੰ ਕਹਿੰਦੇ ਆ, ਤੁੰਮੇ ਵਰਗੇ ਹੁੰਦੇ ਆ, ਔਰ ਫਲ ਜਿਹੜੀ ਸੰਗਤ ਗਈ ਉਹਨਾਂ ਨੇ ਵੇਖਿਆ, ਦਾਸ ਕਾਫੀ ਚਿਰ ਉੱਥੇ ਰਿਹਾ, ਦਰਸ਼ਨ ਉਹ ਕਰਦਾ ਰਿਹਾ।
ਉਹਦੀ ਚਟਣੀ ਬਣਦੀ ਚੰਗੀ। ਸੋ ਖਾਲਸਾ ਜੀ ਉਹ ਕਮੀਠ ਦਾ ਫਲ ਤੋੜ ਕੇ ਚੋਜੀ ਪ੍ਰੀਤਮ ਨੇ ਬੰਦੇ ਨੂੰ ਕਹੇ ਇਹਨੂੰ ਭੰਨ। ਜਦੋਂ ਭੰਨਿਆ ਤਾਂ ਕੀੜਾ ਬਣਿਆ ਉਹ ਕਮੀਠ ਦੇ ਫਲ ਵਿੱਚ ਉਹਦਾ ਗੁੱਦਾ ਖਾਂਦਾ ਵਿਖਾ ਦਿੱਤਾ। ਉਹਦੇ ਗੁਰੂ ਦੀ ਕਲਿਆਣ ਕੀਤੀ। ਉੱਥੋਂ ਖਾਲਸਾ ਜੀ ਵਾਪਸ ਪੰਜਾਬ ਨੂੰ ਭੇਜਿਆ। ਇੱਥੇ ਸਮਾਣੇ ਆਲਕ ਸਨੌਰੇ ਨੂੰ ਢਾਇਆ। ਉੱਥੇ ਸਤਿਗੁਰੂ ਜੀ ਨੇ ਰਹਿ ਕੇ ਚੌਦਾਂ ਮਹੀਨੇ ਜੀਵਾਂ ਦੀ ਕਲਿਆਣ ਕਰਕੇ, ਉਸ ਤਰ੍ਹਾਂ ਭਾਵੇਂ ਜ਼ਿਆਦਾ ਸਮਾਂ ਰਹੇ ਹੈ, ਪਰ ਚੌਦਾਂ ਮਹੀਨੇ ਚ ਦਸਵੀਂ ਦੀ ਬਾਣੀ ਦੇ ਅਰਥ ਕਰਵਾ ਦਿੱਤੇ ਤੇ ਸਤਾਰਾਂ ਸੌ।